ਹੁਣ ਸਿੰਘਾਂ ਨੇ ਘੋੜਿਆਂ ਤੇ ਨਿਕਲਣਾ ਆ, ਬੈਠੇ ਮਹਾਂਪੁਰਖ, ਤੇ ਜਦੋਂ ਸੌ ਕੁ ਸਿੰਘ ਨਿਕਲਦਾ ਤੇ ਉਹ ਸਿੰਘ ਤਾਂ ਫਿਰ ਫਿਰਦੇ ਸੀ ਨਾ ਜੀ ਪੂਰਾ ਜੰਗਲਾਂ ਬੇਲਿਆਂ 'ਚ। ਜਦੋਂ ਸਿੰਘਾਂ ਨੇ ਜਾਣਾ, ਅਕਾਲ ਅਕਾਲ ਦੇ ਜਕਾਰੇ ਗੂੰਜਣੇ। ਜਦੋਂ ਫਰਲੇ ਨਿਹੰਗ ਸਿੰਘਾਂ ਦੇ ਉੱਥੇ ਝੂਲਣੇ ਨਾ ਜੀ, ਤੇ ਭੀਮ ਚੰਦ ਇਹ ਸ਼ਿਕਾਇਤ ਕਰਦਾ ਸੀ ਵੀ ਮੇਰੇ ਕੰਨਾਂ ਨੂੰ ਖੌਰੇ ਲੱਗਦੇ ਆ। ਜਿੱਦਣ ਨੂੰਹ ਵਿੱਚ ਘੇਰਿਆ ਨਾ ਸਿੱਖਾਂ ਨੂੰ, ਉਹਨਾਂ ਨੇ ਆ ਕੇ ਕਿਹਾ, ਕਹਿੰਦੇ ਕਲਗੀਧਰ ਪਾਤਸ਼ਾਹ, ਸੱਚੀ ਗੱਲ ਤੁਹਾਨੂੰ ਦੱਸੀਏ, ਸਾਡੇ ਨਾਲ ਈਰਖਾ ਬੜੀ ਕਰਦੇ ਆ। ਮਹਾਰਾਜ ਕਹਿੰਦੇ ਕਿਉਂ, ਤੁਸੀਂ ਤੇ ਕਿਸੇ ਦਾ ਕੁਝ ਨਹੀਂ ਵਿਗਾੜਦੇ। ਕਹਿੰਦੇ ਨਹੀਂ ਮਹਾਰਾਜ, ਇਹ ਕਹਿੰਦੇ ਕੱਲ ਤੱਕ ਨੀਚ ਸੀ ਤੇ ਅੱਜ ਇਹ ਕਿਰਪਾਨਾਂ ਪਹਿਨ ਕੇ ਤੇ ਸਿਰਾਂ ਤੇ ਦਸਤਾਰੇ ਸਜਾ ਕੇ ਕਹਿੰਦੇ ਅਸੀਂ ਸਰਦਾਰ ਬਣ ਗਏ। ਸਾਡੇ ਨਾਲ ਘਿਰਨਾ ਕਰਦੇ ਆ, ਸਾਡੇ ਨਾਲ ਪੰਗੇ ਲੈਂਦੇ ਜਾਣ ਜਾਣ ਕੇ। ਤੇ ਸਾਡੇ ਇਤਿਹਾਸ 'ਚ ਲਿਖੇ ਬੋਲ ਨੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ 'ਚ ਇਨ ਬਿਨ ਏਦਾਂ ਦਸ਼ਮੇਸ਼ ਜੀ ਕਹਿਣ ਲੱਗੇ, ਸਿੰਘੋ ਇਹ ਖਾਲਸਾ ਪੰਥ ਹੈ, ਵੈਰੀਆਂ ਦੀਆਂ ਅੱਖਾਂ 'ਚ ਤਿਨਕੇ ਵਾਂਗੂ ਰੜਕਦਾ, ਪਰ ਚਿੰਤਾ ਨਾ ਕਰੋ, ਅੱਖ ਗਲ ਜਾਏਗੀ, ਤਿਨਕਾ ਨਹੀਂ ਨਿਕਲੇਗਾ ਹੁਣ। ਸਤਿ ਸ੍ਰੀ ਅਕਾਲ। ਇਹ ਬਾਣਾ ਗੁਰੂ ਦਾ ਹੈ, ਰੂਪ ਗੁਰੂ ਦਾ ਹੈ, ਤੇਜ ਗੁਰੂ ਦਾ ਹੈ, ਇਹ ਰਹਿਤ ਗੁਰੂ ਦੀ ਹੈ, ਇਹ ਖੰਡਾ ਬਾਟਾ ਗੁਰੂ ਦਾ ਹੈ। ਸਾਧ ਸੰਗਤ, ਸਾਨੂੰ ਤੇ ਬਹੁਤ ਮਾਣ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ।